ਇਹ ਬਿਲਕੁਲ ਝੂਠੀ ਜਿਹੜੀ ਅਫਵਾਹ, ਜਾਣ ਕੇ ਵਿਰੋਧੀ ਹੈ ਨਾ ਜਿਹੜੇ, ਉਹਨਾਂ ਤੋਂ ਇਹ ਲੋਕਪ੍ਰਿਆ ਜਿਹੜਾ ਆਉਣ ਵਾਲੇ ਸਮੇਂ 'ਚ 27 'ਚ ਕਾਂਗਰਸ ਦੀ ਸਰਕਾਰ ਬਣਨੀ ਆ, ਉਹ ਬੁਖਲਾ ਗਏ ਆ। ਬੁਖਲਾਹਟ ਦੇ ਵਿੱਚ ਇਹੋ ਜਿਹੀਆਂ ਇਹ ਸ਼ਰਾਰਤਬਾਜ਼ੀਆਂ ਹੁੰਦੀਆਂ, ਨਾ ਕੋਈ ਚੈਨਲ ਆ, ਨਾ ਕਿਸੇ ਨੇ ਪੁੱਛਿਆ, ਨਾ ਮੇਰਾ ਵਿਜ਼ਨ ਲਿਆ। ਇਸ ਕਰਕੇ ਉਹ ਇੱਕ ਫੇਕ ਬਣਾ ਕੇ ਨਿਊਜ਼ ਤੇ ਉਹ ਬਕਾਇਦਾ ਵੀ ਜੈਤੋ ਹਲਕੇ ਚੋਂ ਸਾਹੋਕੇ ਸਾਹਿਬ ਜਿਹੜਾ ਉਹਨਾਂ ਨੂੰ ਟਿਕਟ ਮਿਲੂਗੀ।
ਤੱਕ ਪੇਜ ਵਾਲਿਆਂ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕੋਈ ਤਸੱਲੀ ਬਖਸ਼ ਕੋਈ ਜਵਾਬ ਨਹੀਂ ਦਿੱਤਾ।
ਤੇ ਜਿਹੜੀ ਇਹ ਖਬਰ ਹੈ, ਬਿਲਕੁਲ ਝੂਠੀ ਤੇ ਬੇਬੁਨਿਆਦ ਖਬਰ ਹੈ।
ਬਿਨਾਂ ਕਿਸੇ ਤੱਥਾਂ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਤੁਸੀਂ ਇਸ ਤਰ੍ਹਾਂ ਦੀ ਕੋਈ ਬੇਬੁਨਿਆਦ ਜਿਹੜੀ ਖਬਰ ਆ, ਉਹਨੂੰ ਫੈਲਾ ਕੇ ਲੋਕਾਂ 'ਚ ਗੁੰਮਰਾਹ ਨਾ ਕਰੋ।
ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਨਿਹਾਲ ਸਿੰਘ ਵਾਲਾ ਦੇ ਕਾਂਗਰਸ ਦੇ ਦਫ਼ਤਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇਸ ਵਕਤ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਭੁਪਿੰਦਰ ਸਿੰਘ ਸਾਹੋਕੇ, ਜਿਹੜੇ ਕਿ ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੇ, ਨਿਹਾਲ ਸਿੰਘ ਵਾਲਾ ਹਲਕੇ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਚਾਰੋਂ ਬਲਾਕ ਪ੍ਰਧਾਨ ਮੌਜੂਦ ਨੇ, ਰੁਪਿੰਦਰ ਦੀਨਾ ਜੀ ਮੌਜੂਦ ਨੇ ਔਰ ਸ਼ਹਿਰੀ ਬਲਾਕ ਪ੍ਰਧਾਨ ਰੂਪਲਾਲ ਮਿੱਤਲ ਜੀ ਔਰ ਉਹਨਾਂ ਦੇ ਨਾਲ ਜਸਵੰਤ ਸਿੰਘ ਪੱਪੀ ਰਾਊਕੇ, ਤਮਾਮ ਜਿਹੜੀ ਲੀਡਰਸ਼ਿਪ ਹੈ ਉਹ ਜਿਹੜੀ ਮੌਜੂਦ ਹੈ। ਗੋਪਾਲ ਮਿੱਤਲ ਜੀ ਮੌਜੂਦ ਨੇ ਔਰ ਜਗਦੀਪ ਸਿੰਘ ਜੱਗਾ ਮੱਦੋਕੇ, ਉਹ ਵੀ ਮੌਜੂਦ ਨੇ ਔਰ ਸਮੁੱਚੀ ਲੀਡਰਸ਼ਿਪ ਦੇ ਨਾਲ ਅੱਜ ਇਸ ਵਕਤ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਜੇ ਗੱਲ ਕੀਤੀ ਜਾਵੇ 2027 ਦੀ, ਮਿਸ਼ਨ 2027 ਕਾਂਗਰਸ ਦਾ ਬੜੀ ਜਿਹੜੀ ਗਰਮਜੋਸ਼ੀ ਦੇ ਨਾਲ ਸ਼ੁਰੂ ਹੋਇਆ। ਜਿਵੇਂ ਹੀ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਕਾਂਗਰਸ ਪਾਰਟੀ ਨੇ ਇੱਕ ਵੱਡਾ ਜਿਹੜਾ ਮਾਰਕਾ ਮਾਰਿਆ ਕਿ ਬੱਧਨੀ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਜੁਆਇਨਿੰਗ ਹੋਈ ਹੈ ਔਰ ਉਸ ਤੋਂ ਬਾਅਦ ਭੁਪਿੰਦਰ ਸਿੰਘ ਸਾਹੋਕੇ ਲਗਾਤਾਰ ਜਿਹੜਾ ਸਰਗਰਮੀਆਂ ਦੇ ਵਿੱਚ ਨੇ ਔਰ ਇਸ ਦੇ ਨਾਲ ਹੀ ਆਪਾਂ ਸਵਾਲ ਜਵਾਬ ਜਿਹੜਾ ਕਰਦੇ ਹਾਂ, ਅਹਿਮ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਆਓ ਭੁਪਿੰਦਰ ਸਿੰਘ ਸਾਹੋਕੇ, ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਦੇ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਚੱਲ ਰਿਹਾ ਮਿਸ਼ਨ 2027? ਜੇ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕੀਤੀ ਜਾਵੇ, ਕਿਹੋ ਜਿਹਾ ਮਾਹੌਲ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਸਰੋਤੇ ਆ, ਸੁਣਨ ਵਾਲੇ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਪ੍ਰਦੀਪ ਜੀ ਕਿ ਬੱਧਨੀ ਕਲਾਂ ਦੇ ਵਿੱਚ ਸੈਂਟਰ ਪੈਂਦਾ ਸਾਡੇ ਹਲਕੇ ਦਾ, ਤੇ ਉੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿੱਥੇ ਸਾਬਕਾ ਐਮਸੀ ਦੋ ਵਾਰ ਦਾ ਬਣਿਆ ਹੋਇਆ ਸੀ, ਉਹਨੇ ਪਾਰਟੀ ਜੁਆਇਨ ਕੀਤੀ, ਨਾਲ ਸੈਂਕੜੇ ਨੌਜਵਾਨ ਮੁੰਡੇ ਉਹ ਸ਼ਾਮਲ ਹੋਏ ਆ ਤੇ ਜਿਹਦੇ ਵਿੱਚ ਨਾਲ ਮੇਰੇ ਬੇਟੇ ਨੇ ਵੀ ਸ਼ੁਰੂਆਤ ਕੀਤੀ ਆ। ਕੱਲ੍ਹ ਅਸੀਂ ਪੋਸਟ ਵੀ ਪਾਈ ਆ। ਵਕੀਲ ਆ ਉਹ, ਪ੍ਰੈਕਟਿਸ ਕਰਦਾ, ਪਰ ਉਹਨਾਂ ਨੇ ਮੇਰੇ ਨਾਲ 2027 ਦੇ ਵਿੱਚ ਜਿਹੜਾ ਮੇਰੇ ਨਾਲ ਸਪੋਰਟ ਕਰਨ ਵਾਸਤੇ, ਨੌਜਵਾਨਾਂ ਨੂੰ ਨਾਲ ਲੈ ਕੇ ਚੱਲਣ ਵਾਸਤੇ ਉਹਨੇ ਵੀ ਸ਼ੁਰੂਆਤ ਕਰਤੀ ਹੈ। ਇਸ ਕਰਕੇ ਬੱਧਨੀ ਕਲਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਬਲ ਮਿਲਿਆ। ਸਾਰੇ ਸਾਡੀ ਸੀਨੀਅਰ ਲੀਡਰਸ਼ਿਪ ਸੀਗੀ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਲੋਕ, ਨੌਜਵਾਨ ਸ਼ਾਮਲ ਹੋਏ।
ਇੱਕ ਸੋਸ਼ਲ ਮੀਡੀਆ ਤੇ ਇੱਕ ਫੋਟੋ ਹੈ ਜਿਹੜੀ ਕਿਸੇ ਚੈਨਲ ਤੇ, ਕਿਸੇ ਪੇਜ ਤੇ ਹੋ ਰਹੀ ਹੈ ਵਾਇਰਲ, ਜਿਸ ਦੇ ਵਿੱਚ ਇਹ ਖਬਰ ਲਿਖਿਆ ਗਿਆ ਹੈ ਕਿ ਭੁਪਿੰਦਰ ਸਿੰਘ ਸਾਹੋਕੇ ਜੈਤੋ ਤੋਂ ਤਿਆਰੀ ਕਰ ਰਹੇ ਹੈ ਜਾਂ ਜੈਤੋ ਦਾ, ਇਹ ਕਿੰਨੀ ਕੁ ਸੱਚਾਈ ਹੈ ਇਹਦੇ ਚ ਜੀ, ਕੀ ਮਸਲਾ ਹੈ?
ਇਹ ਬਿਲਕੁਲ ਝੂਠੀ ਜਿਹੜੀ ਅਫਵਾਹ, ਜਾਣ ਕੇ ਵਿਰੋਧੀ ਹੈ ਨਾ ਜਿਹੜੇ, ਉਹਨਾਂ ਤੋਂ ਇਹ ਲੋਕਪ੍ਰਿਆ ਜਿਹੜਾ ਆਉਣ ਵਾਲੇ ਸਮੇਂ 'ਚ 27 'ਚ ਕਾਂਗਰਸ ਦੀ ਸਰਕਾਰ ਬਣਨੀ ਆ, ਉਹ ਬੁਖਲਾ ਗਏ ਆ। ਬੁਖਲਾਹਟ ਦੇ ਵਿੱਚ ਇਹੋ ਜਿਹੀਆਂ ਇਹ ਸ਼ਰਾਰਤਬਾਜ਼ੀਆਂ ਹੁੰਦੀਆਂ, ਨਾ ਕੋਈ ਚੈਨਲ ਆ, ਨਾ ਕਿਸੇ ਨੇ ਪੁੱਛਿਆ, ਨਾ ਮੇਰਾ ਵਿਜ਼ਨ ਲਿਆ। ਇਸ ਕਰਕੇ ਉਹ ਇੱਕ ਫੇਕ ਬਣਾ ਕੇ ਨਿਊਜ਼ ਤੇ ਉਹ ਬਕਾਇਦਾ ਵੀ ਜੈਤੋ ਹਲਕੇ ਚੋਂ ਸਾਹੋਕੇ ਸਾਹਿਬ ਜਿਹੜਾ ਉਹਨਾਂ ਨੂੰ ਟਿਕਟ ਮਿਲੂਗੀ।
ਤੁਹਾਡੀ ਉਸ ਪੇਜ ਦੇ ਜਿਹੜੇ ਪ੍ਰਬੰਧਕ ਹੈ ਜਾਂ ਐਡਮਿਨ ਹੈ, ਉਹਨਾਂ ਨੇ ਤੁਹਾਡੀ ਵਰਸ਼ਨ ਜਾਂ ਫੋਨ ਕੀਤਾ ਤੁਹਾਨੂੰ, ਤੁਹਾਡੇ ਕੋਈ ਸੰਪਰਕ ਹੋਇਆ?
ਇਹ ਕੋਈ ਦੂਜਾ ਕੋਈ ਪੇਜ ਪੂਜ ਮਾੜਾ ਮੋਟਾ, ਅੱਜ ਕੱਲ ਤੁਹਾਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਕਿੰਨੇ ਪੇਜ ਚਲਾਏ ਆ। ਉਹ ਜਿਹੜਾ ਨੰਬਰ ਦਿੱਤਾ ਸੀ ਉਹਨੂੰ ਅਸੀਂ ਪੁੱਛਿਆ, ਉਹ ਕਹਿੰਦਾ ਜੀ ਜੈਤੋ ਹਲਕੇ 'ਚ ਲੋਕ ਕਹਿ ਰਹੇ ਆ ਵੀ ਸਾਹੋਕੇ ਸਾਹਿਬ ਇੱਥੇ ਆਉਣਗੇ, ਸਾਹੋਕੇ ਸਾਹਿਬ ਉੱਥੇ ਆਉਣਗੇ। ਮੈਂ ਕਿਹਾ ਤੂੰ ਮੈਨੂੰ ਪੁੱਛ ਤਾਂ ਲੈਂਦਾ, ਕਿਉਂਕਿ ਮੈਂ ਤਾਂ ਜਿੰਨੀ ਜ਼ਿੰਦਗੀ ਹੈ ਉਹ ਹਲਕੇ ਨੂੰ ਸਮਰਪਿਤ ਕੀਤੀ ਹੈ, ਇਸ ਧਰਤੀ ਨੂੰ ਸਮਰਪਿਤ ਕੀਤੀ ਹੈ, ਇਹ ਮੇਰੀ ਕਰਮ ਭੂਮੀ ਹੈ। ਤੇ ਹੁਣ ਇੰਨਾ ਸਮਾਂ ਜਿੱਥੇ ਮੈਨੂੰ ਬੱਚਾ ਬੱਚਾ ਜਾਣਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕਰ, ਇੰਨੀ ਮੇਰੀ ਮਿਹਨਤ ਕੀਤੀ ਹੋਈ ਆ, ਮੈਂ ਹਲਕਾ ਕਦੇ ਵੀ ਛੱਡ ਕੇ ਨਹੀਂ ਜਾਊਂਗਾ। ਇਹ ਮੇਰੇ ਜਿਹੜੇ ਆਖਰੀ ਸਾਹ ਵੀ ਆ ਉਹ ਇਸ ਧਰਤੀ ਤੇ ਹਲਕਾ ਨਿਹਾਲ ਸਿੰਘ ਵਾਲੇ ਦੇ ਵਿੱਚ ਨਿਕਲਣ, ਇਹ ਮੇਰੀ ਪ੍ਰਮਾਤਮਾ ਅੱਗੇ ਇਹ ਦੁਆ ਵੀ ਮੈਂ ਲੋਕਾਂ ਦੀ ਸੇਵਾ ਕਰਦਾ ਹੀ ਇਹ ਇੱਥੋਂ ਆਪਣੇ ਜ਼ਿੰਦਗੀ ਦੇ ਵਿੱਚ ਆਖਰੀ ਪਲ ਵੀ ਮੇਰੇ ਇਹ ਇੱਥੋਂ ਜਾਣ।
ਜੇ ਹਲਕਾ ਨਿਹਾਲ ਸਿੰਘ ਵਾਲਾ ਦੇ ਲੋਕਾਂ ਦੀ ਗੱਲ ਕੀਤੀ ਜਾਵੇ, ਵਰਕਰਾਂ ਦੀ ਗੱਲ ਕੀਤੀ ਜਾਵੇ, 2027 ਲਈ ਕਿੰਨੇ ਕੁ ਤਿਆਰ ਨਜ਼ਰ ਆ ਰਹੇ ਹੈ, ਕਿਹੋ ਜਿਹਾ ਪਿਆਰ ਮਿਲ ਰਿਹਾ ਹੈ?
ਬਹੁਤ ਵਧੀਆ ਪਿਆਰ ਮਿਲਿਆ ਆ। ਤੁਸੀਂ ਇੱਕ ਹੁਣੇ ਬਿਜ਼ਨਸਮੈਨ ਬੰਦੇ ਪਹਿਲਾਂ ਮਿਲੇ ਸੀ ਤੁਹਾਨੂੰ, ਉਹਨਾਂ ਨੇ ਵੀ ਕਿਹਾ ਵੀ ਜਿਹਦੇ ਨਾਲ ਅਸੀਂ ਗੱਲ ਕਰਦੇ ਆ ਉਹੀ ਕਹਿੰਦੇ ਵੀ ਐਤਕੀ ਸਾਹੋਕੇ ਸਾਹਿਬ ਨੂੰ ਇਸ ਵਾਰ ਅਸੀਂ ਜਿਤਾ ਦੇਣਾ ਯਾਰ, ਬਹੁਤ ਲੋਕਾਂ ਦੀ ਹਮਦਰਦੀ ਆ। ਮੈਨੂੰ ਆਪ ਬਿਜ਼ਨਸਮੈਨ ਬੰਦੇ ਨੇ ਤੁਹਾਡੇ ਸਾਹਮਣੇ ਦੱਸਿਆ ਨਾ ਵੀ ਉਹਦਾ ਬਿਜ਼ਨਸ ਆ, ਉਹਦੇ ਹਜ਼ਾਰਾਂ ਬੰਦੇ ਇੱਥੇ ਆਉਂਦੇ, ਹੋਟਲ ਤੇ ਆਉਂਦੇ ਆ। ਉਹ ਕਹਿੰਦਾ ਵੀ ਹਰ ਇੱਕ ਬੰਦੇ ਦੇ ਜ਼ੁਬਾਨ ਤੇ ਇੱਕੋ ਹੀ ਗੱਲ ਹੈ ਵੀ ਇਸ ਵਾਰ ਸਾਹੋਕੇ ਨੂੰ ਬਣਾਉਣਾ। ਤੇ ਮੇਰਾ ਵੀ ਇਹ ਲੋਕਾਂ ਨੂੰ ਅਪੀਲ ਆ, ਜਿਹੜੇ ਕੋਈ ਵਿਰੋਧੀ ਵੀ ਇਹ ਜਿਹੀਆਂ ਖਬਰਾਂ ਝੂਠੀਆਂ ਮਾਰਦੇ ਆ, ਉਹਨਾਂ ਨੂੰ ਮੈਂ ਵਾਰਨਿੰਗ ਦਿੰਦਾ ਵੀ ਜੇ ਇਸ ਤੋਂ ਬਾਅਦ ਉਹ ਨਾ ਹਟੇ ਤਾਂ ਅਸੀਂ ਸਾਈਬਰ ਕ੍ਰਾਈਮ ਦੇ ਵਿੱਚ ਉਹਨਾਂ ਦੀ ਸ਼ਿਕਾਇਤ ਵੀ ਕਰਾਂਗੇ ਤੇ ਕਾਨੂੰਨੀ ਕਾਰਵਾਈ ਕਰਾਂਗੇ। ਪਰ ਲੋਕਾਂ ਨੂੰ ਮੈਂ ਅਪੀਲ ਕਰਦਾ, ਹਲਕਾ ਨਿਹਾਲ ਸਿੰਘ ਵਾਲੇ ਵਾਸੀਆਂ ਨੂੰ, ਵੀ ਮੈਂ 27 ਦੇ ਵਿੱਚ ਚੋਣ ਡਟ ਕੇ ਲੜੂੰਗਾ ਪਾਰਟੀ ਹਾਈ ਕਮਾਂਡ ਦੀ ਜਿਹੜੀ ਉਹਨਾਂ ਦੀ ਸਹਿਮਤੀ ਦੇ ਨਾਲ, ਤੇ ਪ੍ਰਮਾਤਮਾ ਕਿਰਪਾ ਕਰੇ ਇਸ ਹਾਈ ਕਮਾਂਡ ਦੀ ਝੋਲੀ ਦੇ ਵਿੱਚ ਟਿਕਟ ਜਿੱਤ ਕੇ ਇਸ ਵਾਰ ਕਾਂਗਰਸ ਪਾਰਟੀ ਨੂੰ ਦੇਵਾਂਗੇ।
ਜੀ, ਬਹੁਤ ਧੰਨਵਾਦ।
Thank you.
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਤੇ ਸਾਰੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ 2027 ਦੀ ਗੱਲ ਕੀਤੀ ਹੈ ਤੁਸੀਂ ਪ੍ਰਦੀਪ ਜੀ, 2027 ਦੀ ਤਿਆਰੀ ਹੈ ਜਿਹੜੀ ਉਹ ਬਿਲਕੁਲ ਹੀ ਸਾਡੇ ਵੱਲੋਂ ਜਿਹੜੀ ਓਕੇ ਆ।
ਕਿਉਂਕਿ ਸਾਡੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸਾਹੋਕੇ, ਉਹ ਕੋਈ ਇਹ ਨਹੀਂਗਾ ਵੀ 2027 ਨੂੰ ਨੇੜੇ ਦੇਖਦਿਆਂ ਹੋਇਆਂ ਉਹ ਹਲਕੇ ਦੇ ਵਿੱਚ ਵਿਚਰ ਰਹੇ ਆ। ਹਲਕੇ ਦੇ ਭਲੀ ਭਾਂਤ ਸਾਰੇ ਲੋਕ ਜਾਣੂ ਆ। ਜਦੋਂ ਤੋਂ ਇਹ ਸਿਆਸਤ ਦੀ ਪਾਰੀ ਦੇ ਵਿੱਚ ਇੱਥੇ ਉਤਰੇ ਹੋਏ ਆ, ਉਸ ਦਿਨ ਤੋਂ ਲੈ ਕੇ ਅੱਜ ਦਿਨ ਤੱਕ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਤੇ ਸਮੁੱਚਾ ਸਾਹੋਕੇ ਪਰਿਵਾਰ ਜਿਹੜੀ ਲੋਕ ਸੇਵਾ ਦੇ ਲਈ ਤਤਪਰ ਆ। ਹਮੇਸ਼ਾ ਹੀ ਹਲਕੇ ਦੇ ਚਾਹੇ ਦੁੱਖ ਦੇ ਸਮਾਗਮ ਹੋਣ, ਚਾਹੇ ਸੁੱਖ ਦੇ ਪ੍ਰੋਗਰਾਮ ਹੋਣ, ਹਮੇਸ਼ਾ ਇਸ ਪਰਿਵਾਰ ਨੇ ਵੱਧ ਚੜ੍ਹ ਕੇ ਪਰਿਵਾਰਾਂ ਦੇ ਨਾਲ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ। ਹਲਕੇ ਦੇ ਵਿੱਚ ਜੇ ਅੱਜ ਤੁਸੀਂ ਦੇਖ ਲਓ, ਚਾਹੇ ਕੋਈ ਵੀ ਜਿੱਤਿਆ ਹੋਇਆ ਉਮੀਦਵਾਰ ਆ, ਚਾਹੇ ਕੋਈ ਹੋਰ, ਉਸ ਵੇਲੇ ਦੇ 2022 ਦੀ ਜਿਹੜੀ ਚੋਣ ਜਿਨ੍ਹਾਂ ਕੈਂਡੀਡੇਟਾਂ ਨੇ ਲੜੀ ਸੀ, ਅੱਜ ਤੁਹਾਨੂੰ ਕੋਈ ਦੇਖਦੇ ਹੋਣੇ ਆ ਕਿ ਪਿੰਡਾਂ ਦੇ ਵਿੱਚ ਦੁੱਖ ਦੇ ਸੁੱਖ ਦੇ ਜੇ ਜਾ ਰਹੇ ਆ, ਤਾਂ ਉਹ ਕੇਵਲ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਆ। ਇਸ ਕਰਕੇ ਜਦੋਂ ਇਲੈਕਸ਼ਨ ਹੋਈ 2022 ਤੋਂ ਲੈ ਕੇ ਕੰਟੀਨਿਊ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਚੱਲਦੇ ਆ ਰਹੇ ਨੇ ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਦੁੱਖ ਦੇ ਸੁੱਖ ਦੇ। ਇਸ ਕਰਕੇ ਜਿਹੜੀ ਤਿਆਰੀ ਹੈ, ਤਿਆਰੀ ਤਾਂ ਅਸੀਂ ਇਹ ਸਮਝਦੇ ਹਾਂ ਵੀ ਸਾਡੀ ਤਾਂ ਤਿਆਰੀ 2022 ਤੋਂ ਚੱਲੀ ਜਾਂਦੀ ਹੈ।
ਤੇ ਜੀ, ਇੱਕ ਖਬਰ ਜਿਹੜੀ ਜੈਤੋ ਹਲਕੇ ਤੋਂ ਇੱਕ ਪੇਜ ਤੇ ਕੋਈ ਖਬਰ ਨਸ਼ਰ ਹੋ ਰਹੀ ਹੈ ਕਿ ਭੁਪਿੰਦਰ ਸਿੰਘ ਸਾਹੋਕੇ ਜੈਤੋ ਹਲਕੇ ਤੋਂ ਤਿਆਰੀ ਕਰ ਰਹੇ, ਇਸ ਨੂੰ ਲੈ ਕੇ ਵਰਕਰਾਂ ਦੇ ਵਿੱਚ ਕਾਫੀ ਕਨਫਿਊਜ਼ਨ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਉਹ ਕੱਲ ਸਾਡੇ ਸੋਸ਼ਲ ਮੀਡੀਆ ਤੇ ਜਿਹੜੀ ਟੀਮ ਜਿਹੜੀ ਕੰਮ ਕਰਦੀ ਆ ਸਾਡੀ ਹਲਕਾ ਨਿਹਾਲ ਸਿੰਘ ਵਾਲਾ ਦੀ ਕਾਂਗਰਸ ਪਾਰਟੀ ਦੀ, ਉਹਨਾਂ ਮੁੰਡਿਆਂ ਨੇ, ਸਾਡੇ ਨੌਜਵਾਨਾਂ ਨੇ, ਜਿਹੜੇ ਸੋਸ਼ਲ ਮੀਡੀਆ ਵਾਲਿਆਂ ਨੇ ਉਹ ਖਬਰ ਜਦੋਂ ਦੇਖੀ ਤੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਦੱਸਿਆ। ਉਹ ਬੰਦੇ ਉਹਨਾਂ ਤੱਕ ਪੇਜ ਵਾਲਿਆਂ ਨਾਲ ਵੀ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕੋਈ ਤਸੱਲੀ ਬਖਸ਼ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਜਿਹੜੀਆਂ ਇਸ ਤਰ੍ਹਾਂ ਦੇ ਪੇਜ ਵਗੈਰਾ ਚਲਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਆਪਣੇ ਵੱਲੋਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਬਿਨਾਂ ਕਿਸੇ ਤੱਥਾਂ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਤੁਸੀਂ ਇਸ ਤਰ੍ਹਾਂ ਦੀ ਕੋਈ ਬੇਬੁਨਿਆਦ ਜਿਹੜੀ ਖਬਰ ਆ ਉਹਨੂੰ ਫੈਲਾ ਕੇ ਲੋਕਾਂ 'ਚ ਗੁੰਮਰਾਹ ਨਾ ਕਰੋ, ਕਿਉਂਕਿ ਜਿਹੜੀਆਂ ਇਹ ਚੀਜ਼ਾਂ ਨੇ ਸਾਹੋਕੇ ਸਾਹਿਬ ਨੇ ਵੀ ਸਪਸ਼ਟ ਕਰਤਾ ਕਿ ਉਹਨਾਂ ਨੇ ਨਿਹਾਲ ਸਿੰਘ ਵਾਲੇ ਹਲਕੇ ਨੂੰ ਆਪਣੀ ਕਰਮ ਭੂਮੀ ਬਣਾਇਆ ਹੋਇਆ ਤੇ ਉਹਨਾਂ ਨੇ ਅੱਜ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਿਆ ਵੀ ਆ ਕਿ ਮੇਰੀ ਜਿਹੜੀ ਜ਼ਿੰਦਗੀ ਦਾ ਜਿਹੜਾ ਵੀ ਮੇਰਾ ਜਿਹੜਾ ਮਨ ਆ ਵੀ ਮੇਰੀ ਜ਼ਿੰਦਗੀ ਦੇ ਆਖਰੀ ਪਲਾਂ ਤੱਕ ਮੈਂ ਹਲਕਾ ਨਿਹਾਲ ਸਿੰਘ ਵਾਲੇ ਦੀ ਸੇਵਾ ਕਰਨੀ। ਜਿਹੜੀ ਟਿਕਟ ਦੀ ਗੱਲ ਆ, ਪਾਰਟੀ ਨੇ ਟਿਕਟ ਸਾਹੋਕੇ ਸਾਹਿਬ ਨੂੰ 2022 ਦੇ ਵਿੱਚ ਵੀ ਦਿੱਤੀ ਸੀਗੀ। ਉਸ ਤੋਂ ਬਾਅਦ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਪਾਰਟੀ ਨੇ ਇਸ ਪਰਿਵਾਰ ਤੇ ਭਰੋਸਾ ਜਤਾਇਆ। ਠੀਕ ਆ, ਚਲੋ ਉਦੋਂ ਜੋ ਲਹਿਰ ਸੀਗੀ, ਕਿਉਂਕਿ ਦੋਨੇ ਵਾਰੀ ਅਸੀਂ ਜੇ ਹਾਰੇ ਆ ਤਾਂ ਅਸੀਂ ਲਹਿਰ ਤੋਂ ਹਾਰੇ ਆ, ਨਾ ਕਿ ਅਸੀਂ ਕਿਸੇ ਪਾਰਟੀ ਤੋਂ ਹਾਰੇ ਹਾਂ। ਕਿਉਂਕਿ ਜੋ 2022 ਦੇ ਵਿੱਚ ਵੀ ਉਸ ਵੇਲੇ ਲਹਿਰ ਸੀਗੀ, ਲੋਕਾਂ ਦੇ ਵਿੱਚ ਬਦਲਾਅ ਦੀ ਲਹਿਰ ਚਲਾਈ ਹੋਈ ਸੀਗੀ, ਤੇ 2000 ਜਦੋਂ ਆ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ, ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਵੀ ਅਸੀਂ ਇੱਥੋਂ ਪੰਥਕ ਲਹਿਰ ਤੋਂ ਹਾਰੇ ਆ, ਨਾ ਕਿ ਅਸੀਂ ਕਿਸੇ ਪਾਰਟੀ ਤੋਂ ਹਾਰੇ ਆ। ਪਰ ਲੋਕਾਂ 'ਚ ਜਿਹੜਾ ਉਤਸ਼ਾਹ, ਜਿਹੜਾ ਲੋਕਾਂ 'ਚ ਜਿਹੜਾ ਸਤਿਕਾਰ ਆ, ਉਹ ਸਾਹੋਕੇ ਪਰਿਵਾਰ ਦਾ ਬੇਹੱਦ ਆ। ਲੋਕਾਂ ਨੇ ਇਸ ਵਾਰ ਲੋਕਾਂ ਨੇ ਬਹੁਤ ਬਾਈ ਜੀ, ਪ੍ਰਦੀਪ ਜੀ, ਤਹੱਈਆ ਕੀਤਾ ਹੋਇਆ।
ਐਤਕੀ ਕਿਹੋ ਜਿਹਾ ਮਾਹੌਲ ਨਜ਼ਰ ਆ ਰਿਹਾ ਜੀ?
ਲੋਕ 2027 ਉਡੀਕਦੇ ਆ। ਲੋਕਾਂ ਨੂੰ ਪਤਾ ਕਿ ਸਾਡੇ 5 ਸਾਲਾਂ ਤੋਂ ਲਗਾਤਾਰ ਬਿਨਾਂ ਕਿਸੇ ਪਾਰਟੀ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਹੋਕੇ ਪਰਿਵਾਰ ਨੇ, ਭੁਪਿੰਦਰ ਸਿੰਘ ਸਾਹੋਕੇ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਹਰ ਦੁੱਖ ਦੇ ਸੁੱਖ ਦੇ ਸਮੇਂ 'ਚ ਖੜੇ ਆ ਤੇ ਲੋਕ ਉਤਾਵਲੇ ਨੇ ਇਹਨਾਂ ਨੂੰ 2027 ਦੇ ਵਿੱਚ ਇਹਨਾਂ ਨੂੰ ਜਿਤਾ ਕੇ ਪੰਜਾਬ ਦੀ ਜਿਹੜੀ ਵਿਧਾਨ ਸਭਾ ਦੇ ਵਿੱਚ ਭੇਜਣਾ, ਕਿਉਂਕਿ ਲੋਕਾਂ ਨੂੰ ਹੁਣ ਆਸ ਆ, ਜਿਹੜੀ ਵਿਸ਼ਵਾਸ ਆ, ਉਹ ਕਾਂਗਰਸ ਪਾਰਟੀ ਤੇ ਆ ਤੇ ਕਾਂਗਰਸ ਤੋਂ ਲੋਕਾਂ ਨੂੰ ਆਸਾਂ ਨੇ ਤੇ ਬੇਸਬਰੀ ਦੇ ਨਾਲ ਲੋਕ ਜਿਹੜਾ ਇੰਤਜ਼ਾਰ ਕਰਦੇ ਆ। ਤੇ ਇਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਜਿਹੜੀ ਉਹ ਪੇਜ ਵਾਲੀ ਗੱਲ ਆ ਉਹ ਬਿਲਕੁਲ ਬੇਬੁਨਿਆਦ ਆ, ਉਹਦਾ ਕੋਈ ਤੱਥ ਨਹੀਂਗਾ, ਉਹ ਗੁੰਮਰਾਹ ਕੁਨ ਆ। ਅਸੀਂ ਉਸ ਪੇਜ ਚਲਾਉਣ ਵਾਲੇ ਵੀਰ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਕਿਸੇ ਵਿਰੋਧੀ ਬੰਦਿਆਂ ਦੇ ਕਹਿਣ ਤੇ ਜਾਂ ਸਾਡੇ ਜਿਹੜੇ ਵਿਰੋਧੀ ਆ, ਚਾਹੇ ਉਹ ਸਾਡੇ ਵਿਚਲੇ ਹੋਣ, ਚਾਹੇ ਵਿਰੋਧੀ ਪਾਰਟੀ ਵਾਲੇ ਹੋਣ, ਕੋਈ ਵੀ ਆ, ਉਹਨਾਂ ਦੇ ਕਹਿਣ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੁੰਮਰਾਹ ਕੁਨ ਜਿਹੜੀਆਂ ਖਬਰਾਂ ਨਹੀਂ ਚਲਾਉਣੀਆਂ ਚਾਹੀਦੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਸਭ ਕੁਝ ਲੋਕਾਂ ਨੂੰ ਪਤਾ, ਕਿਉਂਕਿ ਭੁਪਿੰਦਰ ਸਿੰਘ ਸਾਹੋਕੇ ਦੀ ਦਿਨ ਰਾਤ ਦੀ ਐਕਟੀਵਿਟੀ ਨਿਹਾਲ ਸਿੰਘ ਵਾਲੇ ਆ ਜੀ। ਤੁਸੀਂ ਦੇਖਦੇ ਹੋ ਕਿ ਲਗਾਤਾਰ ਪਿੰਡਾਂ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ, ਧੜਾ ਧੜ ਜਿਹੜੇ ਲੋਕਾਂ ਦਾ ਜਿਹੜਾ ਸਾਥ ਆ, ਭਰਵਾਂ ਸਾਥ ਆ, ਉਹ ਸਾਨੂੰ ਮਿਲ ਰਿਹਾ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। 2027 ਦੀ ਚੋਣ ਕਾਂਗਰਸ ਪਾਰਟੀ ਦੀ ਸੀਟ ਇਹ ਜਿੱਤ ਕੇ ਅਸੀਂ ਪਾਰਟੀ ਹਾਈ ਕਮਾਂਡ ਦੇ ਵਿੱਚ ਝੋਲੀ ਵਿੱਚ ਪਾਵਾਂਗੇ ਤੇ ਭੁਪਿੰਦਰ ਸਿੰਘ ਸਾਹੋਕੇ ਇੱਥੋਂ ਜਿੱਤ ਕੇ ਜਿਹੜੇ ਪੰਜਾਬ ਦੀ ਵਿਧਾਨ ਸਭਾ ਵਿੱਚ ਜਾਣਗੇ।
ਹਾਂਜੀ, ਹਾਂਜੀ। ਮਿੱਤਲ ਸਾਹਿਬ, ਤੁਹਾਡੀ ਵੀ ਕਰਨੀ ਹੈ ਬਾਈਟ। ਇੱਕ ਮਿੰਟ ਖੜੋ, ਇੱਕ ਮਿੰਟ ਖੜੋ। ਪੱਪੀ ਜੀ, ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਜਿਹੜੇ ਇਕੱਤਰ ਹੋਏ ਆ, ਸਾਰੇ ਬਲਾਕ ਪ੍ਰਧਾਨ ਹੋਏ ਆ, ਹਲਕਾ ਇੰਚਾਰਜ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗਾ ਕਿ ਜਿਹੜੀ ਇੱਕ ਖਬਰ ਇਹ ਕੁਝ ਪੇਜਾਂ ਤੇ ਆ ਰਹੀ ਹੈ, ਉਹਦੇ ਬਾਰੇ ਤੁਸੀਂ ਜਾਣਕਾਰੀ ਦਿਓ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਚੈਨਲ Real Fact News ਰਾਹੀਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਇਹ ਖਬਰ ਦੀ ਗੱਲ ਹੈ ਜੀ, ਸਾਨੂੰ ਜਦੋਂ ਇਹ ਕੱਲ ਸ਼ਾਮ ਨੂੰ ਪਤਾ ਲੱਗਿਆ, ਇਹ ਗਰੁੱਪਾਂ ਦੇ ਵਿੱਚ ਖਬਰ ਆਈ, ਤਾਂ ਮੈਂ ਸਾਹੋਕੇ ਸਾਹਿਬ ਨਾਲ ਕੰਟੈਕਟ ਵੀ ਕੀਤਾ ਤੇ ਜਿਹੜੀ ਇਹ ਖਬਰ ਹੈ ਬਿਲਕੁਲ ਝੂਠੀ ਤੇ ਬੇਬੁਨਿਆਦ ਖਬਰ ਹੈ ਤੇ ਅਸੀਂ ਗਰੁੱਪਾਂ 'ਚ ਵੀ ਲਿਖ ਕੇ ਪਾਇਆ ਹੈ। ਜਿਹੜੇ ਵਿਅਕਤੀ ਨੇ ਇਹ ਖਬਰ ਪਾਈ ਹੈ ਉਹਨੂੰ ਅਸੀਂ ਚੇਤਾਵਨੀ ਵੀ ਦਿੱਤੀ ਹੈ ਵੀ ਝੂਠੀਆਂ ਅਫਵਾਹਾਂ ਨਾ ਫੈਲਾਓ, ਇਹ ਝੂਠੀਆਂ ਖਬਰਾਂ ਪਾਉਣ ਵਾਲੇ ਬਾਜ਼ ਆ ਜਾਣ। ਇਹ ਜਿਹੜੇ ਸਾਹੋਕੇ ਪਰਿਵਾਰ ਹੈ, ਇਹਨਾਂ ਨੂੰ 2022 ਦੇ ਵਿੱਚ ਹਲਕਾ ਨਿਹਾਲ ਸਿੰਘ ਤੋਂ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾਇਆ ਸੀ। ਇਹ ਉਸੇ ਸਮੇਂ ਤੋਂ ਹੀ ਕਾਂਗਰਸ ਪਾਰਟੀ ਦੀ ਆਵਾਜ਼ ਨੂੰ ਹਲਕਾ ਨਿਹਾਲ ਸਿੰਘ ਦੇ ਵਿੱਚ ਬਖੂਬੀ ਦੇ ਨਾਲ ਬੁਲੰਦ ਕਰ ਰਹੇ ਆ ਤੇ ਬੱਚਾ ਬੱਚਾ ਇਹਨਾਂ ਨੂੰ ਹਲਕਾ ਨਿਹਾਲ ਸਿੰਘ ਦੇ ਵਿੱਚ ਇਹਨਾਂ ਨੂੰ ਜਾਣਦਾ ਹੈ ਤੇ ਹੁਣ ਹਮਦਰਦੀ ਦੇ ਤੌਰ ਤੇ ਲੋਕ ਇਹਨਾਂ ਨੂੰ ਵੋਟਾਂ ਪਾਉਣ ਨੂੰ ਤਿਆਰ ਹੈ। ਇਹਨਾਂ ਗੱਲਾਂ ਨੂੰ ਲੈ ਕੇ ਹੀ ਵਿਰੋਧੀ ਜਿਹੜੇ ਝੂਠੀ ਅਫਵਾਹਾਂ ਉਡਾਉਂਦੇ ਆ ਸੋਸ਼ਲ ਮੀਡੀਆ ਤੇ, ਇਸ ਕਰਕੇ ਇਹਨਾਂ ਦੀ ਜਿਹੜੀ ਹਮਦਰਦੀ ਹੈ ਲੋਕਾਂ ਦੇ ਵਿੱਚ ਬਣੀ ਹੋਈ, ਉਸ ਹਮਦਰਦੀ ਨੂੰ ਜਰ ਨਹੀਂ ਸਕਦੇ ਵਿਰੋਧੀ, ਇਸ ਕਰਕੇ ਕੋਈ ਝੂਠੀ ਅਫਵਾਹ ਉਡਾਈ ਗਈ ਹੈ ਜੀ।
ਪ੍ਰਧਾਨ ਸਾਹਿਬ, ਜਿਸ ਢੰਗ ਦੇ ਨਾਲ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਹੈ, ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਤੇ ਉਸ ਹਿਸਾਬ ਦੇ ਨਾਲ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਭੁਪਿੰਦਰ ਸਿੰਘ ਸਾਹੋਕੇ ਜੀ ਦਾ ਜਿਹੜਾ ਮਿਸ਼ਨ 2027 ਹੈ, ਉਸ ਨੂੰ ਲੋਕਾਂ ਦਾ ਫਤਵਾ ਕਿਹੋ ਜਿਹਾ ਰਹੂਗਾ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਜਰੀਏ, ਤੁਹਾਡੇ ਮਾਧਿਅਮ ਰਾਹੀਂ ਸਾਰੀ ਲੇਖ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭੁਪਿੰਦਰ ਸਿੰਘ ਸਾਹੋਕੇ 2027 ਮਿਸ਼ਨ ਨੂੰ ਅਸੀਂ ਬਹੁਤ ਬਰੀਕੀ ਨਾਲ ਲੜ ਰਹੇ ਹਾਂ। ਅਸੀਂ ਤਿੰਨੇ ਬਲਾਕ ਪ੍ਰਧਾਨ ਬੈਠੇ ਆ, ਸਾਡੀ ਪੂਰੀ ਟੀਮ ਬੈਠੀ ਆ। ਅਸੀਂ ਹਲਕੇ ਦੇ ਘਰ ਘਰ ਜਾ ਕੇ, ਜਿਵੇਂ ਸਰਪੰਚੀ ਦੀ ਚੋਣ ਲੜਦੇ ਆ, ਸਾਡੀ ਟੀਮ ਹਰੇਕ ਪਿੰਡ ਨੂੰ ਕਵਰ ਕਰ ਰਹੀ ਆ। ਸਾਡੀਆਂ ਅੱਗੇ ਵਧ ਰਹੇ ਕਦਮ ਉਹਨਾਂ ਨੂੰ ਜਰੇ ਨਹੀਂ ਜਾਂਦੇ। ਉਹ ਇਸ ਕਰਕੇ ਉਹਨਾਂ ਕੋਲੇ ਕੋਈ ਹੁਣ ਜਵਾਬ ਨਹੀਂ ਰਿਹਾ। ਉਹ ਗਲਤ ਅਫਵਾਹਾਂ ਉਡਾ ਕੇ ਹੀ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ। ਸਾਹੋਕੇ ਸਾਹਿਬ ਇਸ ਹਲਕੇ ਦੇ ਨਾਲ ਜੁੜੇ ਆ, ਹਰੇਕ ਦੁੱਖ ਸੁੱਖ 'ਚ, ਹਰੇਕ ਦੇ ਪਰਿਵਾਰ ਦੇ ਦੁੱਖ ਸੁੱਖ ਤੇ ਪਹੁੰਚਦੇ ਆ। ਅਸੀਂ ਆਪ ਬਲਾਕ ਪ੍ਰਧਾਨ ਹੋਣ ਨਾਤੇ ਆਪਦੇ ਆਪਦੇ ਪਿੰਡਾਂ 'ਚ ਪੂਰੀ ਸਾਡੀ ਟੀਮ ਤਿਆਰ ਆ। ਅਸੀਂ ਤਾਂ ਬੱਧਨੀ ਨਾਲੋਂ ਵੱਡੇ ਧਮਾਕੇ ਕਰਨੇ ਆ, ਪਰ ਅਸੀਂ ਆਹਿਸਤਾ ਆਹਿਸਤਾ ਚਾਲ ਚੱਲ ਰਹੇ ਆ। ਸਾਰਾ ਏਰੀਆ ਸਾਹੋਕੇ ਸਾਹਿਬ ਨੂੰ ਪਿਆਰ ਕਰਦਾ, ਸਾਹੋਕੇ ਸਾਹਿਬ ਨੂੰ 2027 ਚ ਇੱਥੋਂ ਐਮਐਲਏ ਦੇਖਣਾ ਚਾਹੁੰਦਾ। ਅਸੀਂ ਵਿਰੋਧੀਆਂ ਨੂੰ ਅਪੀਲ ਕਰਦੇ ਆ, ਇਹ ਗਲਤ ਅਫਵਾਹਾਂ ਨਾ ਫੈਲਾਓ। ਜੋ ਮਿਹਨਤ ਆ, ਆਪਦੀ ਮਿਹਨਤ ਕਰੋ, ਹਾਈ ਕਮਾਂਡ ਤੋਂ ਟਿਕਟ ਮੰਗੋ, ਇਲੈਕਸ਼ਨ ਲੜੋ। ਸਾਡੀ ਟਿਕਟ ਮੰਗਣਾ ਸਾਡੀ ਉਮੀਦ ਨਹੀਂ, ਅਸੀਂ ਇਲੈਕਸ਼ਨ ਜਿੱਤਣੀ ਆ। 2027 ਦੀ ਟਿਕਟ ਸਾਡੀ ਕਾਂਗਰਸ ਦੀ ਝੋਲੀ 'ਚ ਸਾਹੋਕੇ ਸਾਹਿਬ ਪਾ ਰਹੇ ਆ। ਇਹ ਮਿਸ਼ਨ ਉਹਨਾਂ ਨੂੰ ਵੀ ਦਿਸਣ ਲੱਗ ਗਿਆ। ਉਹਨਾਂ ਕੋਲੇ ਹੁਣ ਹੋਰ ਕੋਈ ਰੀਜਨ ਨਹੀਂ ਆ, ਉਹ ਮਿਹਨਤ ਨਹੀਂ ਕਰਦੇ ਆ, ਗਲਤ ਅਫਵਾਹਾਂ ਤੇ ਆ ਗਏ ਆ। ਮੈਂ ਤੁਹਾਨੂੰ ਦੁਬਾਰਾ ਫੇਰ ਕਹਿਣਾ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂਬਰਾਂ ਤੋਂ ਲੈ ਕੇ ਸਰਪੰਚਾਂ ਤੋਂ ਲੈ ਕੇ ਬਹੁਤ ਵੱਡੀ ਟੀਮ ਸਾਡੇ ਨਾਲ ਰਲਣ ਨੂੰ ਤਿਆਰ ਆ। ਅਸੀਂ ਸਾਰੇ ਬਲਾਕ ਪ੍ਰਧਾਨ ਇੱਕ ਤਰਤੀਬ ਰਾਹੀਂ ਹਫਤਾ ਹਫਤਾ ਮੀਟਿੰਗਾਂ ਕਰਕੇ ਸਿਸਟਮ ਨਾਲ ਸਾਰਾ ਹਲਕਾ ਸਾਹੋਕੇ ਸਾਹਿਬ ਨਾਲ ਤੋਰਾਂਗੇ ਤੇ ਟਿਕਟ ਕਾਂਗਰਸ ਦੀ ਝੋਲੀ ਪਾਵਾਂਗੇ।
ਵਾਲਾ ਦੇ ਵਿੱਚ ਜੇ ਭੁਪਿੰਦਰ ਸਿੰਘ ਸਾਹੋਕੇ ਦਾ ਮਿਸ਼ਨ 2027 ਹੈ, ਉਸ ਦੇ ਨਾਲ ਜਿਹੜਾ ਯੂਥ ਦਾ ਕਿਹੋ ਜਿਹਾ ਰਿਸਪੌਂਸ ਹੈ? ਕਿ ਤੁਹਾਨੂੰ ਲੱਗਦਾ ਹੈ ਕਿ ਹਲਕੇ ਦਾ ਯੂਥ ਉਹਨਾਂ ਦੇ ਨਾਲ ਜਿਹੜਾ ਇਸ ਵਾਰ ਖੜੂਗਾ ਡਟ ਕੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਹੋਕੇ ਸਾਹਿਬ ਦੇ ਨਾਲ ਯੂਥ ਦੇ ਖੜਨ ਦੀ ਗੱਲ ਹੈ, ਤਕਰੀਬਨ ਤੁਸੀਂ ਹਰੇਕ ਪਿੰਡਾਂ ਦੇ ਵਿੱਚ ਜਾਂਦੇ ਆ ਢਿੱਲੋਂ ਸਾਹਿਬ, ਤੁਸੀਂ ਦੇਖਦੇ ਹੋ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਹੋਕੇ ਸਾਹਿਬ ਨੂੰ ਸਾਰੇ ਪਿਆਰ ਕਰਦੇ ਆ, ਕਿਉਂਕਿ ਇੱਕੋ ਇੱਕ ਲੀਡਰ ਆ ਸਾਡੇ ਹਲਕੇ ਦੇ ਜਿਹੜੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਪਹੁੰਚਦੇ ਆ ਬਿਨਾਂ ਕਹੇ ਤੋਂ। ਤੇ ਇਸੇ ਕਰਕੇ ਹੀ ਸਾਰੇ ਨੌਜਵਾਨ, ਬਜ਼ੁਰਗ ਸਾਰੇ ਸਾਹੋਕੇ ਸਾਹਿਬ ਨੂੰ ਪਿਆਰ ਕਰਦੇ ਆ। ਤੇ 2027 ਦੇ ਵਿੱਚ ਇੱਕੋ ਇੱਕ ਹੀ ਸਾਰਿਆਂ ਦੀ ਆਸ ਹੈ ਵੀ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੂੰ ਆਪਾਂ ਇਸ ਹਲਕੇ ਤੋਂ ਐਮਐਲਏ ਬਣਾਈਏ। ਇਸੇ ਕਰਕੇ ਸਾਰੇ ਲੋਕ ਆਪਣੇ ਆਪ ਹੀ ਕਾਂਗਰਸ ਪਾਰਟੀ ਨਾਲ ਜੁੜ ਰਹੇ ਆ, ਸਾਹੋਕੇ ਸਾਹਿਬ ਨਾਲ ਜੁੜ ਰਹੇ ਆ।